ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal ਸਾਹਿਬ, ਸਵਾਗਤ ਹੈ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਪਹੁੰਚੇ ਆ ਦਾਰਲਾ ਘਾਟ ਅੰਬੂਜਾ ਫੈਕਟਰੀ ਦੇ ਅੰਦਰ ਤੇ ਹਨਾ ਆ ਗਏ ਆ। ਰਾਤ ਵੱਜ ਗਏ ਸੀ ਆਪਾਂ ਨੂੰ 12:30, 1 ਦਾ ਟਾਈਮ ਹੋ ਗਿਆ ਸੀ। ਉਹ ਮੇਨ ਗੇਟ, ਉਹ ਤੋਂ ਅੰਦਰ ਹੋ ਗਏ ਸੀ, ਕਿਉਂਕਿ ਬੜੀ ਗੱਡੀ ਆਪਣੀ ਬਾਹਰ ਖੜ੍ਹਨੀ ਨਹੀਂ, ਖੜ੍ਹ ਨਹੀਂ ਹੋਣੀ ਸੀ, ਕਿਉਂਕਿ ਬਾਹਰ ਫਿਰ ਜਗ੍ਹਾ ਕਵਰ ਹੋ ਜਾਂਦੀ, ਅੰਦਰ ਹੁਣ ਸਾਈਡ ਤੇ ਲੱਗੀ ਹੈ। ਤੇ ਆਪਾਂ ਪਹੁੰਚ ਗਏ ਸੀ ਇੱਥੇ। ਹਜੇ ਕਰਾਉਣੇ ਐਂਟਰੀ ਵਗੈਰਾ, ਹਨਾ, ਤੇ ਕਰਦੇ ਆ ਐਂਟਰੀ ਸ਼ੈਂਟਰੀ ਕਰਾਂਗੇ। ਤੇ ਲੱਗ ਗਿਆ ਸੀ ਇੱਥੇ, ਆਹ ਸਾਈਡ ਤੋਂ ਜਗ੍ਹਾ ਕਾਫੀ ਹੈ ਨਿਕਲਣੇ ਨੂੰ। ਤੇ ਚੱਲਦੇ ਆ ਫਿਰ ਐਂਟਰੀ ਕਰਵਾਉਂਦੇ ਆ। ਟਾਈਮ ਹੋ ਗਿਆ ਹੁਣ 9 ਵਜੇ ਦਾ, ਵਲੌਗ ਸਟਾਰਟ ਹੁੰਦਾ 9 ਵਜੇ। ਤੇ ਚੱਲਦੇ ਆ, ਕਰਦੇ ਆ ਐਂਟਰੀ। ਤੇ ਐਂਟਰੀ ਹਜੇ ਕਰਵਾਉਣੀ ਆ, ਫਿਰ ਉਸ ਤੋਂ ਬਾਅਦ ਅੰਦਰ ਜਾ ਕੇ ਦੇਖਦੇ ਆ ਕਿੱਥੇ ਮਸ਼ੀਨ ਖੜ੍ਹੀ ਆ, ਕਿੱਥੇ ਆਪਾਂ ਨੇ ਕਿਹੜਾ ਕੰਮ ਕਰਨਾ ਹੈ, ਕਿਹੜੀ ਮਸ਼ੀਨ ਆ, ਉਹ ਸਾਰਾ ਤੁਹਾਨੂੰ ਅੱਜ ਦੇ ਵਲੌਗ 'ਚ ਦਿਖੂਗਾ। ਮਿਲਦੇ ਆ ਅੱਗੇ। ਲਓ ਵੀ ਸੱਜਣੋ, ਇਹ ਆ DMC ਹੋਏਗੀ ਆਪਣੀ, ਅੰਦਰ ਦੀ ਐਂਟਰੀ ਕਰਵਾ ਲਈ ਆ ਤੇ ਬਹੁਤ ਦੂਰ ਚੱਲ ਕੇ ਆਉਣਾ ਪਿਆ ਸਾਨੂੰ। ਹੁਣ ਜਾ ਰਹੇ ਆ ਵਾਪਸ DMC ਕਰਵਾ ਕੇ ਅੰਬੂਜਾ ਦੇ ਅੰਦਰੋਂ, ਤੇ ਹੁਣ ਗੱਡੀ ਲੈ ਕੇ ਆਵਾਂਗੇ ਅੰਦਰ। ਚੱਲਦੇ ਆ ਹੁਣ ਆਪਣੇ ਟਰੱਕ ਤੇ, ਫਿਰ ਲੈ ਕੇ ਆਨੇ ਆ। DMC ਤਾਂ ਹੋ ਗਈ ਆ, ਪੇਪਰ ਬਣ ਗਿਆ, ਆਉਨੇ ਆ। ਲਓ ਵੀ ਸੱਜਣੋ, ਟਰੱਕ ਤੇ ਪਹੁੰਚ ਗਏ ਆ, ਸਾਈਡ ਤੇ ਕਰੀਏ ਆ ਤੇ ਚੱਲੀਏ ਫਿਰ ਲੈ ਕੇ ਸ਼ਿਫਟਿੰਗ ਕਰੀਏ। ਉਧਰ ਜਾਂਦੇ ਆ ਹੁਣ, ਅੱਗੇ ਜਾਣਾ ਅਸੀਂ, ਅੱਗੇ ਕਿਤੇ ਸਾਈਡ ਤੇ ਲਾਉਂਦੇ ਜਿੱਥੇ ਮਸ਼ੀਨ ਖੜ੍ਹੀ ਆ, ਉਧਰ ਚੱਲਦੇ ਆ। ਹੁਣ DMC ਕਰਾ ਕੇ ਆਏ, ਐਂਟਰੀ ਵਗੈਰਾ ਕਰਵਾ ਲਈ ਆ ਤੇ ਚੱਲਦੇ ਆ ਅੱਗੇ ਕਰਕੇ ਸਟਾਰਟ ਚੱਲਦੇ ਆ। ਚੱਲ ਵੀ ਚੱਲੀਏ। ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰਿਓ ਦਾਤਾ ਜੀ, ਵਾਹਿਗੁਰੂ ਬਾਬਾ ਵਿਸ਼ਵਕਰਮਾ ਕਿਰਪਾ ਕਰਿਓ। ਮੁੰਡਾ ਲੱਗਿਆ ਹਟਾਉਣ ਔਰ ਸੇਫਟੀਆਂ ਲੱਗੀ ਹੋਈ ਨੇ। ਚੱਲਦੇ ਆ ਹੁਣ ਅੱਗੇ, ਲੈ ਕੇ ਚੱਲਦੇ ਆ। ਦੇਖੀ ਯਾਰਾ, ਚਲੀਏ।
ਚੱਲਦੇ ਆਂ ਫਿਰ ਅੰਦਰ, ਲਾਉਨੇ ਆਂ ਅੰਦਰ ਪੁਆਇੰਟ ਤੇ। ਲਓ ਵੀ ਸੱਜਣੋ, ਆਪਾਂ ਪਹੁੰਚੇ ਆਂ ਸਾਹਮਣੇ। ਐਂਟਰੀ ਇੱਧਰੋਂ ਵੀ ਹੁੰਦੀ ਆ, ਉੱਧਰੋਂ ਵੀ ਹੁੰਦੀ ਆ, ਤੇ ਆਪਾਂ ਅੱਗੇ ਜਾਣਾ ਉਸ ਜਗ੍ਹਾ ਤੇ, ਉੱਧਰੋਂ ਦੀ, ਉੱਥੋਂ ਇੱਧਰ ਘੁੰਮਣਾ ਇੱਦਾਂ, ਹਨਾ। ਪਰ ਦਿੱਕਤ ਇੱਕ ਆ ਗਈ ਆ ਆਪਾਂ ਨੂੰ ਵੀ ਇੱਕ ਤਾਂ ਸੇਫਟੀ ਜੈਕਟ ਜ਼ਰੂਰੀ ਆ, ਹਨਾ, ਉਰੇ ਪਾ ਕੇ ਜਾਣਾ ਸੇਫਟੀ ਜੈਕਟ। ਤੇ ਇੱਕ ਹੁਣ ਇਹ ਹੋਰ ਪੰਗਾ ਹੈ, ਕਹਿੰਦੇ ਫੁੱਲ ਬਾਜੂ ਪਾ ਕੇ ਜਾਣ ਦੇਣਾ, ਆਪਣੇ ਆਪਾਂ ਹਾਫ ਬਾਜੂ ਪਾਇਆ ਹੋਇਆ। ਤੇ ਹੁਣ ਦੇਖਦੇ ਆਂ, ਇੱਥੇ ਹੈਗੇ ਆ ਆਪਣੇ ਪਾਂਡੇ ਜੀ ਆਏ ਹੋਏ ਆ ਉਰੇ, ਕਰਦੇ ਆਂ, ਦੇਖਦੇ ਆਂ, ਪੁੱਛਾਂਗੇ ਵੀ ਲੈ ਕੇ ਦਿਓ ਜੈਕਟ ਵਗੈਰਾ, ਹਨਾ। ਤੇ ਆਪਣੇ ਕੋਲ ਹੈ ਨਹੀਂ, ਕਰਨਾ ਪੈਣਾ ਕੋਈ ਹੱਲ ਤਾਂ ਜਾਣ ਦੇਣਾ। ਹੁਣ ਇੱਥੇ ਰੁਕੇ ਆਂ ਤੇ ਸੇਫਟੀ ਜੈਕਟ ਮਿਲੂਗੀ ਜਾਂ ਫੇਰ ਜਾਵਾਂਗੇ। ਖੜ੍ਹੇ ਇੱਥੇ ਹੀ ਜਦ ਤੱਕ ਇਹ ਪਲਾਂਟ ਹੁੰਦਾ। ਠੀਕ ਹੈ। ਲਓ ਵੀ ਸੱਜਣੋ, ਆਪਾਂ ਪਾ ਲਿਆ ਜੈਕਟ ਤੇ ਆਹ ਨਾਲ ਬਾਜੂ ਵਾਲਾ ਮੁੰਡੇ ਤੋਂ ਲੈ ਲਿਆ, ਕਹਿੰਦੇ ਫੁੱਲ ਬਾਜੂ ਚਾਹੀਦੀ ਆ। ਇਹ ਵੀ ਕਵਰ ਕਰ ਲਿਆ ਬਾਹਾਂ ਦੋਨੋਂ ਹੀ, ਹਨਾ। ਤੇ ਚੱਲਦੇ ਆਂ ਹੁਣ ਅੰਦਰ। ਹੈਲਮਟ ਲੈ ਲਿਆ ਮੁੰਡੇ ਨੇ, ਹੈਂ, ਜੈਕਟ ਲੈਣੀ ਆ ਪਰ ਜੈਕਟ ਲੈਂਦੇ ਆਂ, ਫਿਰ ਚੱਲਦੇ ਆਂ। ਚਲੋ ਜੀ, ਚੱਲਦੇ ਆਂ ਹੁਣ ਅੱਗੇ ਤੱਕ, ਦੇਖਦੇ ਆਂ ਕੀ ਬਣਦਾ। ਉਹ ਗੇਟ ਤੋਂ ਅੰਦਰ ਜਾਣਾ। ਲੈ ਕੇ ਜਾਂਦੇ ਆਂ ਅੰਦਰ ਮਸ਼ੀਨ ਤੇ ਲੋਡ ਕਰਾਂਗੇ ਅੰਦਰ। ਵੀਡੀਓ ਬਣਾਉਣ ਦਵੇ ਨਾ ਦਵੇ, ਦੇਖਦੇ ਆਂ। ਲੈ ਆ ਗਏ ਅੰਦਰ ਆਪਾਂ ਬੜੀ ਮੁਸ਼ਕਲ ਜਿਹੀ ਨਾਲ, ਜਗ੍ਹਾ ਤੰਗ ਜਿਹੀ ਹੋਈ ਹੈ। ਤੇ ਚਲੋ। ਲਓ ਵੀ ਸੱਜਣੋ, ਆਹ ਰਸਤੇ ਤੋਂ ਆਪਾਂ ਲੈ ਕੇ ਆਣਾ ਟ੍ਰੇਲਰ ਆਪਣਾ, ਹੈਂ, ਤੇ ਇਹ ਰਸਤੇ 'ਚ ਆਉਣਾ ਹੈ। ਤੇ ਆਹ ਖੜ੍ਹੀ ਆ ਮਸ਼ੀਨ ਜਿਹੜੀ ਆਪਾਂ ਲੋਡ ਕਰਨੀ ਆ। ਇਹਦਾ ਹਜੇ ਆਹ ਚੈਨਾਂ ਖੁੱਲ੍ਹਣਗੀਆਂ, ਇਹ ਲੋਡ ਕਰੂਗੇ। ਤੇ ਆਹ ਟਰਾਲਾ ਆਇਆ ਇਹਦੀਆਂ ਚੈਨਾਂ ਲੈਣ ਵਾਸਤੇ ਆਪਣਾ ਦੂਸਰਾ ਸਿਗਨਾ, ਇੱਥੇ ਲੋਡ ਕਰੂੰਗੇ ਹੁਣ। ਇੱਥੋਂ ਫਿਰ ਬੈਕ ਲਿਜਾ ਕੇ ਅੰਦਰ ਲਾਵਾਂਗੇ, ਬੈਕ ਹੀ ਜਾਊਗੀ। ਉਹ ਮਸ਼ੀਨ ਲੋਡ ਕਰਨੇ ਨੂੰ ਆ, ਕਾਊਂਟਰਵੇਟ ਇਹਦੇ ਮਸ਼ੀਨ ਤੇ।
ਠੀਕ ਹੈ। ਆਪਾਂ ਮਸ਼ੀਨ ਲੋਡ ਕਰਨੀ ਹੈ, ਇੱਥੇ ਲਾਉਣਾ ਟਰਾਲਾ। ਠੀਕ ਹੈ, ਲਿਆਉਂਦੇ ਆ ਫਿਰ ਟ੍ਰੇਲਰ। ਹਜੇ ਆਹ ਇਹਦੀਆਂ ਚੈਨਾਂ ਲੋਡ ਕਰ ਦੇਵੇ ਇਹਦੇ ਤੇ, ਫਿਰ ਲੈ ਕੇ ਜਾਵਾਂਗੇ ਆਪਾਂ, ਕਰਾਂਗੇ ਲੋਡ। ਲਓ ਵੀ, ਕਾਊਂਟਰਵੇਟ ਲੋਡ ਹੋ ਰਿਹਾ ਇਹਦੇ। ਕਾਊਂਟਰਵੇਟ ਲੋਡ ਹੁੰਦੇ ਆ, ਕਾਊਂਟਰਵੇਟ ਲੋਡ ਕਰਕੇ ਫਿਰ ਆਪਾਂ ਇਹ ਚੈਨਾਂ ਖੁੱਲਣਗੀਆਂ, ਚੈਨਾਂ ਖੋਲ ਕੇ ਫਿਰ ਆਪਾਂ ਕੱਲੀ ਮਸ਼ੀਨ ਲੈ ਕੇ ਜਾਵਾਂਗੇ। ਆਹ ਜਿਹੜੀ ਮਸ਼ੀਨ ਆ, ਇਹ ਸਾਰੀ ਮਸ਼ੀਨ ਆਪਾਂ ਆਪਣੇ ਟਰਾਲੇ ਤੇ ਲੋਡ ਕਰਕੇ ਇਹਨੂੰ ਸ਼ਿਫਟ ਕਰਾਂਗੇ। ਫਿਲਹਾਲ ਅਜੇ ਆ ਚੈਨਾਂ ਖੁੱਲਣੀਆਂ ਇਹ ਵੀ, ਤੇ ਉਹ ਦੂਜੀ ਦੋ ਟਰਾਲਿਆਂ ਤੇ ਲੋਡ ਹੋਊਗੀ। ਆ ਇਹਦਾ ਕਾਊਂਟਰਵੇਟ ਖੁੱਲ ਗਿਆ ਇੱਕ, ਇਹ ਵੀ ਲੱਗਦਾ ਇਹਦੇ ਨਾਲ ਕਾਊਂਟਰਵੇਟ। ਤੇ ਉਸ ਤੋਂ ਬਾਅਦ ਇਹ ਖੁੱਲੂਗੀਆਂ ਮਸ਼ੀਨ ਦੋ ਚੈਨਾਂ, ਫਿਰ ਉਹ ਮੇਨ ਪਾਰਟ ਆਪਾਂ ਲੈ ਕੇ ਜਾਵਾਂਗੇ ਲੋਡ ਕਰਕੇ। ਇਹਦਾ ਆਪਰੇਟਰ ਆਇਆ ਦੇਵ ਆਸ਼ੀਸ਼ ਜੀ, इनका नाम है देव आशीष। ਠੀਕ ਹੈ। ਲਓ ਵੀ ਸੱਜਣੋ, ਓਕੇ। ਲੈ ਵੀ ਸੱਜਣੋ, ਲੈ ਆਪਾਂ ਇਸ ਰੋਡ ਤੇ ਇਹ ਅੰਦਰ ਲੈ ਕੇ ਆਏ ਆ ਲੋਡ ਕਰਨ ਵਾਸਤੇ। ਉਹ ਸਾਹਮਣੇ ਆ ਜਿਹੜੇ ਟਰਾਲੇ ਖੜੇ ਆ, ਉਹ ਲੋਡ ਹੋਣੇ ਆ। ਫੇਰ ਉਹਨਾਂ ਤੋਂ ਬਾਅਦ ਆਪਾਂ ਕਰਾਂਗੇ ਲੋਡ ਇਸੇ ਜਗ੍ਹਾ ਤੇ, ਫਿਰ ਬੈਕ ਕਰਕੇ ਲੈ ਕੇ ਆਣਾ ਇੱਥੇ ਤੱਕ ਇਹ। ਚੱਕੀਏ ਫਿਰ ਇਹਨੂੰ। ਆ ਇਹਦੇ ਜੈਕ ਆ, ਇੱਕ ਆਹ ਤੇ ਇੱਕ ਆਹ ਜੈਕ। ਤੇ ਜੈਕ ਇਹਦੇ ਜੈਕਾਂ ਤੇ ਖੜੀ ਕਰ ਦੇਣੀ ਹੈ, ਦੋਨੇ ਚੈਨਾਂ ਨਿਕਲ ਜਾਣੀ, ਆ ਵੀ ਚੈਨ ਨਿਕਲੂਗੀ ਤੇ ਉਹ ਵੀ ਚੈਨ। ਇਹ ਦੇਵ ਆਸ਼ੀਸ਼ ਜੀ, ਇਹਦੇ ਆਪਰੇਟਰ। क्यों ऑपरेटर साहब, ठीक है? आप बताइए, अब क्या करोगे साहब? आके बताओ जरा, अभी क्या करोगे?
बस रिमोट से भी चेकअप करेंगे।
अच्छा।
अप करने के बाद में।
अभी रिमोट से पूरा इस कंट्रोल रिमोट से करोगे अभी?
रिमोट से कंट्रोल।
तो जी, ये देव आशीष जी ਆਪਰੇਟਰ ਜੀ ਹੈ इनके, ਔਰ ਇਹੀ ਹੈਂਡਲ ਕਰਦੇ ਆ ਸਾਰਾ, ਬਹੁਤ ਵਧੀਆ ਬੰਦੇ ਆ। ਤੇ ਹੁਣ ਇਹਨੂੰ ਚੱਕ ਕੇ ਫਿਰ ਆਪਾਂ ਇਹਦੇ ਥੱਲੇ ਟਰਾਲਾ ਵਾੜਾਂਗੇ। ਇਹਦੇ ਥੱਲੇ ਚੱਕਿਆ ਹੋਊਗਾ, ਇਹਦੇ ਥੱਲੇ ਟਰਾਲਾ ਵੜ ਜੂਗਾ ਇਹ, ਫਿਰ ਟਰਾਲੇ ਤੇ ਲੋਡ ਕਰ ਦਾਂਗੇ, ਫਿਰ ਆਪਾਂ ਲੈ ਕੇ ਜਾਵਾਂਗੇ। ਪਹਿਲਾਂ ਇਹਦੀਆਂ ਚੈਨਾਂ ਖੋਲਾਂਗੇ। ਕਰਦੇ ਆ ਲੋਡ ਇਹਨੂੰ ਫਿਰ। ਹੁਣ ਲੱਗਿਆ ਚੱਕਣ, ਇਹਦੀਆਂ ਚੈਨ ਕੱਢਣਗੇ ਹੁਣ ਇਹ ਆਪਣੇ ਪਾਂਡੇ ਜੀ, ਸੁਪਰਵਾਈਜ਼ਰ ਜੀ। क्यों पांडे जी, ठीक है?
ਤੇ अभी उठवाएंगे। ਚੈਨ ਕੱਢਦੇ ਆ ਬਾਹਰ ਹੁਣ। ਚੈਨ, ਇੱਕ ਚੈਨ ਇੱਧਰਲੀ ਆ, ਇੱਕ ਚੈਨ ਦੂਜੀ ਆ ਦੂਸਰੀ ਸਾਈਡ। ਪਹਿਲਾਂ ਇਹਨੂੰ ਕੱਢ ਕੇ ਲੋਡ ਕਰੂੰਗੇ ਆਹ ਟਰਾਲੇ ਤੇ, ਤੇ ਫਿਰ ਦੂਜਾ ਲੋਡ ਕਰੂੰਗੇ। ਦੋਨੋਂ ਲੋਡ ਕਰਕੇ ਫਿਰ ਆਪਾਂ ਆਪਣਾ ਟਰਾਲਾ ਇਹਦੇ ਥੱਲੇ ਵਾੜਾਂਗੇ। ਪਹਿਲਾਂ ਇਹਨੂੰ ਚੁਕਵਾ ਦੇਵੇ, ਫਿਰ ਦੇਖਦੇ ਆਂ, ਕਰਦੇ ਆਂ। ਉਹ ਲੱਗੇ ਆ ਉੱਪਰ, ਦੇਵ ਆਸ਼ੀਸ਼ ਜੀ बता रहे हैं। ਲੈ ਬਈ, ਚੇਨ ਖੋਲ੍ਹਤੀ ਆ ਹੁਣ। ਕੱਢਤੀ ਚੈਨ। ਹੁਣ ਕਰਦੇ ਆ ਇਹਨੂੰ ਲੋਡ, ਚੇਨ ਲੋਡ ਕਰਾਂਗੇ। ਕਰਦੇ ਆ ਲੋਡ ਹੁਣ ਇਹਨੂੰ। ਚੈਨ ਦਿੱਤੀ ਆ ਖੋਲ੍ਹ, ਚੇਨ ਇੱਥੋਂ ਖੁੱਲ੍ਹੀ ਆ ਤੇ ਹੁਣ ਮਸ਼ੀਨ ਦੂਜੀ ਚੈਨ ਰਹਿ ਗਈ, ਉਹ ਉਹਦੀ ਨਾਲ ਉਹ ਰਹਿ ਗਈ ਇੱਕ। ਇਹਨੂੰ ਹੁਣ ਲੋਡ ਕਰਦੇ ਆ ਆਹ ਟਰਾਲੇ ਤੇ। ਕਰਕੇ ਲੋਡ। ਚੱਲ, ਇਹਨੂੰ ਕਰ ਦੇਣਾ ਲੋਡ। ਫਿਰ ਲੋਡ ਕਰਕੇ ਆਪਾਂ ਦੂਜੀ ਚੈਨ ਨਾਲ ਖੋਲ੍ਹ ਕੇ ਫਿਰ ਆਪਾਂ ਟਰਾਲਾ ਲਾਵਾਂਗੇ ਆਪਣਾ।
ਚੱਲ, ਆਹ ਵੀ ਚੈਨ ਖੁੱਲ੍ਹ ਗਈ ਇਹਦੀ, ਠੀਕ ਹੈ, ਇਹ ਵੀ ਚੈਨ ਖੁੱਲ੍ਹ ਗਈ। ਹੁਣ ਰਹਿ ਗਈ ਹੈ, ਰਾੜਾ ਹੋ ਗਿਆ ਮੈਨ। ਹੁਣ ਆਪਾਂ ਆਪਣਾ ਟਰਾਲਾ ਇੱਥੋਂ ਲੈ ਕੇ ਆਵਾਂਗੇ, ਇਹਦੇ ਥੱਲੇ ਵਾੜਾਂਗੇ ਹੁਣ ਇਹਨੂੰ, ਤੇ ਚੱਕ ਦਾਂਗੇ ਚਾਰੇ ਪੈਰਾਂ ਤੇ, ਠੀਕ ਹੈ। ਫੇਰ ਇਹਨੂੰ ਲੋਡ ਕਰਦੇ ਆਂ, ਉਹਦੇ ਤੇ ਚੈਨ ਲੋਡ ਕਰਨੀ ਆ, ਫਿਰ ਉਸ ਤੋਂ ਬਾਅਦ ਆਪਾਂ ਲਿਆਉਂਦੇ ਆ ਟਰਾਲਾ, ਠੀਕ ਹੈ। ਚੱਲਦੇ ਆ ਫਿਰ, ਟਰਾਲਾ ਲਿਆ ਕੇ ਫਿਰ ਲੋਡ ਕਰਾਂਗੇ ਆਪਾਂ ਫਾਈਨਲ ਆਪਣੀ ਲੋਡਿੰਗ। ਆਹ ਚੈਨ ਖੋਲ੍ਹਤੀ ਇਹ ਵੀ। ਚਲੋ ਫੇਰ ਸੱਜਣੋ, ਲੈ ਕੇ ਚੱਲੀਏ ਫਿਰ ਅੱਗੇ, ਲਾਈਏ ਇਹਨੂੰ ਆਪਣੀ ਪੋਜੀਸ਼ਨ ਤੇ ਲੋਡ ਕਰਨ ਤੇ। ਤੇ ਲੈ ਵੀ ਲਾਉਣੇ ਆ ਉੱਥੇ ਲੋਡਿੰਗ ਪੁਆਇੰਟ ਤੇ। ਆਪਾਂ ਲਾ ਰਹੇ ਆ ਟਰਾਲੀ ਆਪਣੀ ਮਾਲ ਲੋਡ ਕਰਨ ਵਾਸਤੇ। ਬੜੀ ਮੁਸ਼ਕਲ ਨਾਲ ਮੋੜੀ ਆ, ਜਗ੍ਹਾ ਬਹੁਤ ਘੱਟ ਆ ਇੱਥੇ, ਪਰ ਚਲੋ ਇਸ ਜਗ੍ਹਾ ਤੋਂ ਲੈ ਕੇ ਆਏ ਆ ਮੋੜ ਕੇ। ਤੇ ਉਹ ਥੋੜ੍ਹੀ ਜਿਹੀ ਹਾਈਟ ਕਰ ਰਹੇ ਆ ਹੁਣ ਉਹਦੀ, ਹਾਈਟ ਕਰਕੇ ਨਾ ਫੇਰ ਆਪਾਂ ਟਰਾਲਾ ਲੈ ਕੇ ਜਾਂਦੇ ਆ ਬਾਹਰ, ਅੰਦਰ ਵਾੜਾਂਗੇ ਉਹਦੇ ਤੇ ਲਾਉਣੇ ਆ, ਫਿਰ ਕਰਦੇ ਆ ਲੋਡ। ਪੋਜੀਸ਼ਨ ਚ ਐਨ ਲਿਆਂਦਾ ਆਪਾਂ ਨੇ, ਪਰ ਲੋਡ ਕਰਾਂਗੇ ਹੁਣ ਇਹਨੂੰ। ਹੋ ਗਿਆ ਏ, ਇਹਨੂੰ ਆਪਾਂ ਲੋਡ ਕਰਤਾ। ਹੁਣ ਇਹਦੇ ਜੈਕ ਚੱਕਦੇ ਆ ਹੁਣ, ਆਹ ਰਿਮੋਟ ਤੋਂ ਕੰਟਰੋਲ ਹੁੰਦਾ ਸਾਰਾ। ਤੇ ਆਹ ਜਿਹੜੇ ਜੈਕ ਆ ਇਹਦੇ, ਹੁਣ ਜੈਕ ਤਾਰ ਕੇ ਉਸ ਤੋਂ ਬਾਅਦ ਫਿਰ ਇਹਨੂੰ ਕਰਦੇ ਆ ਫ੍ਰੀ, ਫਿਰ ਆਪਾਂ ਲੈ ਕੇ ਜਾਵਾਂਗੇ, ਹੈ ਕਿ ਨਾ? ਤੇ ਇੱਧਰ ਵੀ ਜੈਕ ਆ ਇਹਦੇ। ਹੋ ਗਿਆ ਲੋਡ। ਲੋਡ ਕਰਕੇ ਫਿਰ ਆਪਾਂ ਇਹਨੂੰ ਸ਼ਿਫਟ ਕਰਾਂਗੇ, ਦੂਜੀ ਸਾਈਡ ਲੈ ਕੇ ਜਾਂਦੇ ਆ। ਉਹ ਲੈ ਕੇ ਆਏ ਆ ਹੁਣ ਬੈਕ ਕਰਕੇ।
ਜਾ ਰਿਹਾ ਬੈਕ ਤੇ ਇਹ ਜਾਂਦੇ ਆ। ਥੋੜ੍ਹੀ ਦਿੱਕਤ ਆ ਗਈ। ਲਓ ਵੀ ਸੱਜਣੋ, ਆਪਾਂ ਇਸ ਰਸਤੇ ਚੋਂ ਲੈ ਕੇ ਆਏ, ਠੀਕ ਹੈ। ਉਹ ਉੱਥੋਂ ਲਿਆਂਦਾ ਹੈ ਟਰਾਲਾ ਬੈਕ ਕਰਕੇ, ਸਿੱਧਾ ਬੈਕ, ਹਨਾ। ਆਹ ਦੇਖ ਕਿੰਨੀ ਕੋਰ ਜਿਹੀ ਸੀਗੀ ਇਹਦੀ। ਤੇ ਆਹ ਮਸ਼ੀਨ ਦਾ ਹੀ ਪਿਆ ਇਹ ਸਮਾਨ, ਆਹ ਸਮਾਨ ਮਸ਼ੀਨ ਦਾ ਹੀ ਹੈ ਇਹ। ਇਹਨੂੰ ਮਾਸਕ ਕਹਿ ਦਿੰਦੇ ਆ। ਇੱਕ ਇੱਥੋਂ ਟਰਨ ਇੱਦਾਂ ਆ ਕੇ ਇੱਦਾਂ ਮੋੜਨੀ ਥੀ, ਹਨਾ। ਇਹਦੀ ਵੀ ਬਹੁਤ ਦਿੱਕਤ ਆਈ ਆਹ ਚੀਜ਼ ਦੀ। ਤੇ ਚਲੋ, ਪਰ ਫਿਰ ਵੀ ਔਖੀ ਸੌਖੀ ਆਪਾਂ ਮੋੜ ਲਈ। ਤੇ ਮੋੜ ਕੇ ਹੁਣ ਉਹ ਪਿੱਛੇ ਲੈ ਗਏ ਆ ਟਰਾਲਾ ਆਪਣਾ। ਆਪਾਂ ਲਾ ਤਾ ਜੀ ਝੋਟਾ ਉਹ ਉੱਥੇ ਹੈਗਾ ਨਾ। ਤੇ ਨਵਾਂ ਘੋੜਾ ਤੇ ਪਹਿਲਾ ਟ੍ਰਿਪ ਸ਼ਿਫਟਿੰਗ ਲੋਕਲ। ਇੱਥੇ ਅੰਦਰ ਅੰਦਰ ਸ਼ਿਫਟ ਕਰਨੀ ਤੀ। ਹੁਣ ਇਸ ਜਗ੍ਹਾ ਤੋਂ ਹਟ ਕੇ ਨਾ, ਤੇ ਇਹਦੀ ਦੂਜੀ ਸਾਈਡ ਤੇ ਲੱਗਣਾ ਮਸ਼ੀਨ ਨੇ। ਕ੍ਰੇਨ ਦਾ ਕੰਮ ਦੂਜੀ ਸਾਈਡ ਤੇ ਆ। ਤੇ ਆਪਾਂ ਆਹ ਖੜ੍ਹਾਤਾ ਲੋਡ ਕਰਕੇ। ਉਹ ਪਿੱਛੇ ਨਾ ਸਮਾਨ ਪਿਆ, ਉਹ ਲੋਹੇ ਦਾ ਪਿਆ ਨਾ, ਦਿਖਦਾ ਆਹ ਜਿਹੜਾ ਪਿਆ ਏ, ਐਂਗਲ ਉਂਗਲ ਜਿਹੇ ਪਏ ਆ ਨਾ, ਤੇ ਇਹਦੇ ਕਰਕੇ ਦਿੱਕਤ ਆ ਗਈ, ਇਹ ਭਾਰੀ ਆ ਸਮਾਨ। ਹੁਣ ਕੱਲ੍ਹ ਨੂੰ ਉਹਨੂੰ ਹਟਾਵਾਂਗੇ, ਉਹ ਉੱਥੇ ਕਾਫੀ ਸਮਾਨ ਪਿਆ ਏ, ਤੇ ਉਹਨੂੰ ਕੱਲ੍ਹ ਨੂੰ ਚੱਕਾਂਗੇ, ਚੱਕ ਕੇ ਉਹ ਹਟਾ ਕੇ ਫਿਰ ਗੱਡੀ ਨੂੰ ਇੱਦਾਂ ਹੀ ਸਿੱਧੀ ਬੈਕ ਲੈ ਜਾ ਕੇ ਫਿਰ ਮੋੜਾਂਗੇ ਇੱਧਰ, ਫਿਰ ਇੱਧਰ ਨੂੰ ਮੋੜ ਕੇ ਫਿਰ ਟਰਨ ਮਾਰ ਕੇ ਫਿਰ ਜਾਣੀ ਹੈ ਦੂਜੀ ਸਾਈਡ ਤੇ, ਠੀਕ ਹੈ। ਤੇ ਹੁਣ ਟਾਈਮ ਰਾਤ ਦਾ ਹੋ ਗਿਆ, ਰੋਟੀ ਪਾਣੀ ਆਪਾਂ ਖਾ ਲਿਆ, ਠੀਕ ਹੈ। ਤੇ 9:30 ਹੋ ਗਏ ਆ, ਹਨਾ। ਤੇ ਹੁਣ 9:30 ਹੋ ਗਏ ਤੇ ਟਾਈਮ ਰਾਤ ਦਾ ਹੋ ਗਿਆ। ਹੁਣ ਕੱਲ੍ਹ ਦਿਨ ਦੇ ਵਿੱਚ ਜੋ ਵੀ ਹੋਇਆ ਫਿਰ ਪ੍ਰੋਸੈਸ, ਇਹਨੂੰ ਬੈਕ ਲਿਜਾ ਕੇ ਇੱਥੋਂ ਮੋੜ ਕੇ ਉੱਥੇ ਲਿਜਾ ਕੇ ਪੁਆਇੰਟ ਤੇ ਕੱਲ੍ਹ ਅਨਲੋਡ ਕਰਾਂਗੇ, ਉਹ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਦਿਖਾਵਾਂਗੇ। ਤੇ ਅੱਜ ਦੇ ਦਿਨ ਦਾ ਵਲੌਗ ਆਪਾਂ ਨੇ ਕਿਆ ਕੁਛ ਕੀਤਾ, ਉਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਮਿਲਦੇ ਹਾਂ ਨਵੇਂ ਵਲੌਗ 'ਚ, ਤੇ ਜੁੜੇ ਰਹੋ ਤੁਸੀਂ ਇੱਦਾਂ ਹੀ ਨਾਲ ਦੀ ਨਾਲ ਸਾਡੇ ਨਾਲ। ਨਵੇਂ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਪਲੀਜ਼, ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਤੇ ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮਿਲਾਂਗੇ ਨਵੇਂ ਵਲੌਗ 'ਚ। Bye bye.